ਅੰਮ੍ਰਿਤਸਰ ਦੇ ਇਲਾਕਾ ਛੇਹਰਟਾ ਸਾਹਿਬ ਦੇ ਗੁਰਦੁਆਰਾ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਸੰਤ ਪੰਚਮੀ ਦਾ ਪਵਿੱਤਰ ਦਿਹਾੜਾ ਗੁਰਦੁਆਰਾ ਸਾਹਿਬ ਦੀ ਸਮੂਹ ਮੈਂਬਰ ਕਮੇਟੀ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੇ ਦੂਰ ਦੂਰ ਤੋਂ ਆਈਆਂ ਹੋਈਆਂ ਸੰਗਤਾਂ ਨੇ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਿਆ ਅਤੇ ਬਾਬਾ ਜੀ ਦਾ ਆਸ਼ੀਰਵਾਦ ਲਿਆ। ਇਸ ਮੌਕੇ ਤੇ ਗ੍ਰੰਥੀ ਸਿੰਘਾਂ ਵੱਲੋਂ ਬਸੰਤ ਪੰਚਮੀ ਦੇ ਇਤਿਹਾਸ ਦੇ ਬਾਰੇ ਚਾਨਣਾ ਪਾਇਆ ਗਿਆ ਅਤੇ ਆਈਆਂ ਹੋਈਆਂ ਸੰਗਤਾਂ ਵਾਸਤੇ ਲੰਗਰ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਰਸਤਾ ਖਾਲੀ ਹੈ, ਆ ਜਾਓ, ਆ ਜਾਓ ਭਾਈ। ਬਸਤਰ, ਆਪਣੇ ਮੋਬਾਈਲ, ਨਗਦੀ ਆਦਿਕ ਜਿਹੜੀ ਹੈ ਸੰਭਾਲ ਕੇ ਰੱਖਣ ਦੀ ਕਿਰਪਾ।
ਦਾਸ ਅਵਤਾਰ ਸਿੰਘ ਜੀ, ਹੈੱਡ ਗ੍ਰੰਥੀ, ਗੁਰਦੁਆਰਾ ਸ਼੍ਰੀ ਛੇਹਰਟਾ ਸਾਹਿਬ ਜੀ, ਆਪ ਦੇ ਚੈਨਲ ਰਾਹੀਂ ਸਾਰੀ ਸੰਗਤਾਂ ਨੂੰ ਬਸੰਤ ਪੰਚਮੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਜੀ। ਇਹ ਜੋ ਬਸੰਤ ਪੰਚਮੀ ਦਾ ਪੁਰਬ ਹੈ, ਪਾਤਸ਼ਾਹ ਪੰਜਵੀਂ ਔਰ ਛੇਵੀਂ ਦੇ ਇਸ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼੍ਰੀ ਛੇਹਰਟਾ ਸਾਹਿਬ ਜੀ ਵਿਖੇ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ। ਇਸ ਵਾਰ ਵੀ ਆਪ ਜੀ ਦੇਖ ਰਹੇ ਹੋ, ਇੱਕ ਤੇ ਦੋ ਫੱਗਣ ਬੇਅੰਤ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਆ ਕਰਕੇ ਸਤਿਗੁਰੂ ਦੇ ਪਾਵਨ ਦਰਬਾਰ ਅੰਦਰ ਨਤਮਸਤਕ ਹੋ ਰਹੀਆਂ ਹਨ ਜੀ। ਪਾਤਸ਼ਾਹ ਪੰਜਵੀਂ ਜੀ ਨੇ ਆਪਣੇ ਸੁਪੁੱਤਰ ਧੰਨ ਸ਼੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੀ ਜਨਮ ਦੀ ਖੁਸ਼ੀ ਵਿੱਚ ਸੰਗਤਾਂ ਦੀ ਮੰਗ ਨੂੰ ਮੁੱਖ ਰੱਖਦਿਆਂ ਹੋਇਆਂ ਇੱਕ ਪਾਇ ਛੇ ਹਾਟਾ ਖੂਹ ਇਸ ਜਗ੍ਹਾ ਤੇ ਚਲਾਇਆ ਸੀ, ਜਿਸ ਕਰਕੇ ਇਸ ਨਗਰ ਦਾ ਨਾਮ ਛੇਹਰਟਾ ਸਾਹਿਬ ਕਰਕੇ ਪ੍ਰਸਿੱਧ ਹੋਇਆ। ਔਰ ਗੁਰੂ ਸਾਹਿਬ ਦਾ ਮੁੱਖ ਵਾਕ ਜੋ ਬਾਹਰ ਤੋਂ ਨਿਕਲਿਆ ਵੀ ਜਿਸ ਵੀ ਧੀ ਭੈਣ ਦੇ ਘਰ ਬੱਚਾ ਨਾ ਹੁੰਦਾ ਹੋਵੇ, ਇੱਕ ਸਾਲ ਲਗਾਤਾਰ ਬਾਰਾਂ ਪੰਚਮੀ ਇਸ ਜਗ੍ਹਾ ਤੇ ਸ਼ਰਧਾ ਭਾਵਨਾ ਇਸ਼ਨਾਨ ਕਰਨ ਤੋਂ ਉਪਰੰਤ ਮਹਾਰਾਜ ਕੁੱਖ ਹਰੀ ਕਰ ਦਿੰਦੇ ਨੇ। ਉੱਥੇ ਸਤਿਗੁਰੂ ਦਾ ਉਪਦੇਸ਼ ਵੀ ਸੀ ਕਿ ਸੁੱਕੇ ਜਿਹੜੇ ਮਨ ਨੇ, ਮਨ ਸੁੱਕੇ ਕਾਸ਼ਟ ਹਰਿਆ, ਮਨ ਸੁੱਕਾ ਹੈ, ਇਸ ਮਨ ਨੂੰ ਹਰਿਆ ਕਰਨ ਵਾਸਤੇ ਅੰਮ੍ਰਿਤ ਬਾਣੀ ਦਾ ਛੱਟਾ ਜ਼ਰੂਰੀ ਹੈ। ਅੰਮ੍ਰਿਤ ਬਾਣੀ, ਬਾਣੀ ਬਾਣਾ ਦੋਨੋਂ ਜਾਣਾ। ਸਾਹਿਬ ਜੀ ਕਹਿੰਦੇ ਨੇ ਬਾਣੀ ਔਰ ਬਾਣਾ ਦਾ ਜੁੜ ਕਰਕੇ ਹੀ ਆਪਾਂ ਗੁਰੂ ਦਾ ਉਸ ਮੁਕਤੀ ਦਾ ਰਸਤੇ ਨੂੰ ਪਾ ਸਕਦੇ ਹਾਂ। ਹੁਣ ਉਸੇ ਫਲਸਫੇ ਨੂੰ ਕਰਦਿਆਂ ਹੋਇਆਂ ਸਿੱਖੀ ਦੇ ਵਿੱਚ ਬਾਣਾ ਔਰ ਬਾਣੀ ਦੋਵਾਂ ਦਾ ਪ੍ਰੈਫਰੈਂਸ ਬਹੁਤ ਜ਼ਰੂਰੀ ਹੈ। ਤੇ ਆਪ ਤੱਕ ਰਹੇ ਹੋ ਸੰਗਤਾਂ ਆ ਰਹੀਆਂ, ਜਿੱਥੇ ਇੱਕ ਪਾਸੇ ਸੰਗਤ ਹੈ, ਗੁਰੂ ਦੇ ਪਾਸੇ ਪੰਗਤ ਵੀ ਲੱਗੀ ਹੋਈ ਹੈ, ਗੁਰੂ ਘਰ ਲੰਗਰ ਵੀ ਚੱਲ ਰਹੇ ਨੇ, ਪਾਰਕਿੰਗ ਦਾ ਪ੍ਰਬੰਧ ਬਹੁਤ ਸੁਚੱਜਾ ਕੀਤਾ ਗਿਆ। ਸਾਡੇ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਰਦਾਰ ਹਰਵਿੰਦਰ ਸਿੰਘ ਰੂਪੋਵਾਲੀ, ਇਹਨਾਂ ਵੱਲੋਂ ਸਮੁੱਚੀ ਮੈਨੇਜਮੈਂਟ ਦੇ ਨਾਲ ਮਿਲ ਕਰਕੇ ਪਿਛਲੇ ਤਕਰੀਬਨ ਕੁਝ ਇੱਕ ਮਹੀਨੇ ਤੋਂ ਸਭ ਤਿਆਰੀਆਂ ਕਰ ਰਹੇ ਨੇ। ਸਾਡੇ ਨਾਲ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਕਾਫੀ ਹੈ, ਸਾਡਾ ਸਟਾਫ ਕੋਈ ਦਫ਼ਤਰ ਤੋਂ ਆਏ ਨੇ, ਉਹਨਾਂ ਵੀਰਾਂ ਦਾ ਸਾਰਿਆਂ ਦਾ ਧੰਨਵਾਦ। ਸਮੁੱਚੀ ਟੀਮ ਇਸ ਪਾਸੇ ਲੱਗੀ ਹੋਈ ਹੈ ਤੇ ਆਪ ਜੀ ਤੱਕ ਰਹੇ ਵੀ ਕੋਈ ਵੀ ਅਣਸੁਖਾਵੀਂ ਘਟਨਾ ਅਜੇ ਤੱਕ ਨਹੀਂ ਵਾਪਰੀ ਤੇ ਮਹਾਰਾਜ ਦੀ ਕਿਰਪਾ ਸਦਕਾ ਇਹ ਜੋ ਕਾਰਜ ਨੇ ਸਤਿਗੁਰੂ ਜੀ ਆਪ ਵਿੱਚ ਵਰਤ ਕੇ ਕਰ ਰਹੇ ਨੇ। ਤੇ ਬੇਨਤੀ ਹੈ ਸੰਗਤਾਂ ਨੂੰ ਵੱਧ ਤੋਂ ਵੱਧ ਆਪ ਜੀ ਇਸ ਪਾਵਨ ਪਵਿੱਤਰ ਸਥਾਨਾਂ ਉੱਪਰ ਆ ਕਰਕੇ ਹਾਜ਼ਰੀ ਲਗਾਓ ਜੀ, ਆਪਣੇ ਮਨੋਭਾਵਨਾ ਪੂਰੇ ਕਰਨ, ਸਤਿਗੁਰੂ ਜੀ ਕਿਰਪਾ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਰਜੀਤ ਸਿੰਘ, ਸ਼ਹਿਰੀ ਪ੍ਰਧਾਨ ਜ਼ਿਲ੍ਹਾ ਅੰਮ੍ਰਿਤਸਰ ਦਾ ਹਾਂ। ਅੱਜ ਇੱਥੇ ਸਭ ਤੋਂ ਪਹਿਲਾਂ ਛੇਹਰਟਾ ਸਾਹਿਬ ਬਸੰਤ ਪੰਚਮੀ ਦੀਆਂ ਦੇਸ਼ ਵਿਦੇਸ਼ਾਂ ਦੇ ਵਿੱਚ ਵਸਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਇਹ ਹਰ ਸਾਲ ਦੀ ਤਰ੍ਹਾਂ ਇੱਥੇ ਬਹੁਤ ਹੀ ਸ਼੍ਰੋਮਣੀ ਕਮੇਟੀ ਵੱਲੋਂ ਸਾਰੇ ਜਿੰਨੇ ਵੀ ਇੱਥੇ ਸੇਵਾਦਾਰ ਨੇ, ਬਹੁਤ ਸੁਚੱਜੇ ਢੰਗ ਨਾਲ ਪ੍ਰਬੰਧ ਕਰਦੇ ਨੇ। ਗੁਰੂ ਸਾਹਿਬ ਨੂੰ ਬਹੁਤ ਹੀ ਪਵਿੱਤਰ ਤਰ੍ਹਾਂ ਸਜਾਇਆ ਗਿਆ, ਬਹੁਤ ਹੀ ਤਰ੍ਹਾਂ ਤਰ੍ਹਾਂ ਦੇ ਫੁੱਲ ਲਗਾ ਕੇ ਦਰਬਾਰ ਦੇ ਵਿੱਚ ਬਹੁਤ ਸੁੰਦਰਤਾ ਨਾਲ ਸਾਰੀ ਸੇਵਾ ਕੀਤੀ ਗਈ ਆ। ਜਿੰਨੀਆਂ ਵੀ ਸਭਾ ਸੁਸਾਇਟੀਆਂ ਨੇ, ਬਹੁਤ ਹੀ ਪਿਆਰ ਅਤੇ ਸਤਿਕਾਰ ਨਾਲ ਸੇਵਾ ਕਰ ਰਹੀਆਂ ਨੇ। ਮੈਂ ਮੇਲੇ ਦੇ ਵਿੱਚ ਬਸੰਤ ਪੰਚਮੀ ਜੋ ਮੇਲਾ ਹੈ, ਇਹਦੇ ਵਿੱਚ ਮੈਂ ਵੇਖਿਆ ਲੰਗਰਾਂ ਦੇ ਪ੍ਰਬੰਧ, ਜੋੜਿਆਂ ਦੇ ਸੁਚੱਜੇ ਪ੍ਰਬੰਧ, ਇਹ ਸਾਰੇ ਹੀ ਇਹਨਾਂ ਦੀ ਰੂਪੋ ਵਾਲੀ ਮੈਨੇਜਰ ਸਾਹਿਬ ਨਾਲ ਸਾਰੀ ਇਹਨਾਂ ਦੀ ਟੀਮ ਦੀ ਉਹਦੀ ਜ਼ਿੰਮੇਵਾਰੀ ਦੇ ਨਾਲ ਬਹੁਤ ਨਿਭਾ ਰਹੇ ਨੇ। ਮੈਂ ਇਹਨਾਂ ਨੂੰ ਇਸ ਵਧਾਈ ਦੇ ਪਾਤਰ ਵੀ ਨੇ। ਗੁਰੂ ਸਾਹਿਬ ਇਹਨਾਂ 'ਤੇ ਕਿਰਪਾ ਕਰਨ, ਅੱਗੇ ਤੋਂ ਅਗਾਂਹ ਇਹਦੋਂ ਵਧੀਆ ਸੁਚੱਜਾ ਢੰਗ ਕਰਨ ਕਿ ਜਿਹਦੇ ਨਾਲ ਸੰਗਤਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਵੀ ਦਿੱਕਤ ਨਾ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੇ ਆਪਣੇ ਸੁਪੁੱਤਰ ਦੇ ਖੁਸ਼ੀ ਦੇ ਵਿੱਚ ਇੱਥੇ ਖੂਹ ਲਵਾਇਆ, ਉਹਦੇ ਵਿੱਚ ਛੇ ਮਾਲਾਂ ਚਲਾ ਕੇ ਇਹਦਾ ਨਾਂ ਛੇਹਰਟਾ ਸਾਹਿਬ ਰੱਖਿਆ ਗਿਆ।
ਔਰ ਵਾਹਿਗੁਰੂ ਜੀ, ਅੱਜ ਦੇ ਪਵਿੱਤਰ ਦਿਹਾੜੇ ਤੇ ਸੰਗਤਾਂ ਨੂੰ ਇੱਕ ਖਾਸ ਸੰਦੇਸ਼ ਕੋਈ?
ਸੰਦੇਸ਼, ਸੰਗਤਾਂ ਨੂੰ ਵੱਧ ਤੋਂ ਵੱਧ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨਾ ਚਾਹੀਦਾ ਹੈ, ਗੁਰੂ ਦੇ ਧਾਰਨੀ ਬਣਨਾ ਚਾਹੀਦਾ ਹੈ। ਅੰਮ੍ਰਿਤ ਵੇਲੇ ਉੱਠਣ, ਬਾਣੀ ਪੜ੍ਹਨ, ਸਾਡਾ ਵੱਧ ਤੋਂ ਵੱਧ ਸਿੱਖੀ ਦੇ ਵਿੱਚ ਪ੍ਰਚਾਰ ਹੋਵੇ, ਸੰਗਤਾਂ ਗੁਰੂ ਸਾਹਿਬ ਦੇ ਨਾਲ ਚਰਨਾਂ 'ਚ ਜੁੜਨ, ਨਮਸਕਾਰ ਕਰਨ ਤੇ ਇੱਥੋਂ ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਸ ਪਵਿੱਤਰ ਜਿਹੜੇ ਅ, ਸਥਾਨ ਦੇ ਉੱਤੇ ਸਾਲ 'ਚ ਕਿੰਨੇ ਪ੍ਰੋਗਰਾਮ ਕਰਾਏ ਜਾਂਦੇ?
ਇਹ ਹਰ ਮਹੀਨੇ ਬਸੰਤ ਪ- ਜਿਹੜੀ ਇਹ ਤਾਂ ਬਸੰਤ ਪੰਚਮੀ ਦਾ ਮੇਲਾ ਹੈ, ਪਰ ਮਹੀਨੇ ਬਾਅਦ ਇੱਥੇ ਪੰਚਮੀ ਲੱਗਦੀ ਹੈ। ਉੱਥੇ ਬਹੁਤ ਹੀ ਸੰਗਤਾਂ ਦਾ ਭਾਰੀ ਹਰ ਮਹੀਨੇ ਦੇ ਵਿੱਚ ਇਕੱਠ ਹੁੰਦਾ ਹੈ। ਬਾਕੀ ਹੋਰ ਵੀ ਕਈ ਤਕਰੀਬਨ ਮੇਲੇ ਆ ਜਾਂਦੇ ਨੇ, ਪਰ ਜਿਹੜੀ ਪੰਚਮੀ ਉਹ ਪੱਕੀ ਲਈ ਮਹੀਨੇ ਬਾਅਦ, ਮਹੀਨੇ ਤੋਂ ਬਾਅਦ ਮੇਲਾ ਆਉਂਦਾ, ਮਹੀਨੇ ਬਾਅਦ ਬਸੰਤ। ਇਹ ਬਸੰਤ ਪੰਚਮੀ ਦੇ ਸਾਲ ਪਿੱਛੋਂ ਆ ਰਹੀ ਆ, ਇਹ ਤਾਂ ਸਾਲ ਪਿੱਛੋਂ ਮੇਲਾ ਲੱਗਦਾ ਹੈ, ਪਰ ਮਹੀਨੇ ਦੇ ਮਹੀਨੇ ਇੱਥੇ ਪੰਚਮੀ ਲੱਗਦੀ ਆ। ਇਹ ਪੰਚਮੀ ਦਾ ਦਿਹਾੜਾ ਮਨਾਇਆ ਜਾਂਦਾ ਛੇਹਰਟਾ ਸਾਹਿਬ।